ਆ ਚੰਨੀ ਹੋਰੀ ਫਿਰਦੇ ਆ, ਪਤਾ ਨਹੀਂ ਚੰਨੀ ਕਹਿੰਦਾ ਕਿ ਕਾਂਗਰਸ ਕੀ ਇਹਦਾ ਨਾਮ, aam admi party ਦਾ ਹਰਿੰਦਰ aam admi party ਦਾ ਉਮੀਦਵਾਰ ਨਹੀਂ ਹੈਗਾ। ਉਹ ਭਾਈ ਇਹ ਸਾਡੇ ਨਹੀਂ ਚੱਲਦਾ, ਇਹ ਤੁਹਾਡੇ ਚੱਲਦਾ ਹੁੰਦਾ ਕੰਮ ਇਹ ਵੀ ਉਮੀਦਵਾਰ ਹੋਰ ਹੁੰਦਾ, ਹਰਾਉਂਦੇ ਕਿਸੇ ਹੋਰ ਨੂੰ ਨੇ, ਜਿਤਾਉਂਦੇ ਕਿਸੇ ਹੋਰ ਨੂੰ ਨੇ। ਇਹ ਲੱਗੇ ਰਹਿੰਦੇ ਨੇ ਇਹੋ ਜਿਹੇ ਕੰਮਾਂ ਤੇ, ਇਹ ਇੱਕ ਦੂਜੇ ਨੂੰ ਲੱਤਾਂ ਖਿੱਚਣ ਤੇ। ਮੈਂ ਸਾਡਾ ਤਾਂ ਭਾਈ ਪਾਰਟੀ ਵੱਲੋਂ ਜਿਹੜਾ ਡਿਸੀਜਨ ਹੈ, ਸਾਡਾ ਆਫੀਸ਼ੀਅਲ ਕੈਂਡੀਡੇਟ ਪਾਰਟੀ ਵੱਲੋਂ ਚੁਣਿਆ ਜਾਂਦਾ, ਚੋਣ ਨਿਸ਼ਾਨ ਆਪਣਾ ਝਾੜੂ ਹੈ। ਤੜਕੇ ਉੱਠ ਕੇ ਮੂੰਹ ਹੱਥ ਧੋ ਕੇ 20 ਤਰੀਕ ਨੂੰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਹੱਥ ਝਾੜ ਕੇ ਆਰਾਮ ਨਾਲ ਹੀ ਆ ਜਿਓ। ਦੂਜੇ ਕਿਸੇ ਚੋਣ ਨਿਸ਼ਾਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਵੀ ਉਤਰ ਸਕਦਾ ਅੱਖਾਂ 'ਚ। ਇਹੋ ਜਿਹੇ ਪਾਪੀ ਨੇ ਇਹ, ਇਹੋ ਜਿਹੇ ਪਾਪ ਕੀਤੇ ਇਹਨਾਂ ਨੇ, ਲੋਕ ਲੁੱਟੇ ਹੋਏ ਇਹਨਾਂ ਨੇ। ਬਾਕੀ ਰਹੀ ਗੱਲ 2.5 ਸਾਲਾਂ ਵਾਲੀ, 2.5 ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਤੁਹਾਡਾ ਐਮਐਲਏ ਸੀ, 2.5 ਹੁਣ ਰਹਿ ਗਏ। ਉਦੋਂ ਗਾਹਾਂ ਵਾਲੇ ਵੀ ਪਰਮਾਤਮਾ ਕਿਰਪਾ ਕਰੂਗਾ, ਕੰਮ ਕਰਾਂਗੇ ਤਾਂ ਤੁਸੀਂ ਹੋਰ ਮੌਕਾ ਦੇ ਦੋਗੇ। ਐਮਪੀ ਵੀ ਤੁਹਾਡਾ ਹੁਣ ਸੰਗਰੂਰ ਵਾਲਾ ਮੇਰੇ ਵਾਲੀ ਥਾਂ ਤੇ ਹੈ, ਉਸੇ ਕੁਰਸੀ ਤੇ ਬਹਿੰਦਾ। ਮੈਂ ਉਹਨੂੰ ਦੱਸਿਆ ਹੋਇਆ ਵੀ ਐਂ ਕਰਨਾ ਹੁੰਦਾ, ਉੱਥੋਂ ਵੀ ਆਉਣਗੇ। ਇੱਧਰਲੇ ਪਾਸਿਓਂ ਮੈਂ ਹੈਗਾ, ਹੁਣ ਹਰਿੰਦਰ ਆ ਜਾਊਗਾ। ਮੰਗਾਂ ਤੁਹਾਡੀਆਂ, ਅਰਜ਼ੀਆਂ ਇਹਨਾਂ ਦੋਨਾਂ ਦੀਆਂ, ਦਸਤਖਤ ਮੇਰੇ। ਮੈਂ ਇੰਨਾ ਵਾਅਦਾ ਕਰ ਸਕਦਾ ਤੁਹਾਡੇ ਨਾਲ।